ਲੋ ਬਾਈ, ਆ ਮਸ਼ੀਨ ਤੀ ਤੇ ਇਹਦੇ ਆਹ ਨਾਟ ਤੰਗ ਕਰੀ ਜਾਂਦੇ ਆ, ਢਿੱਲੇ ਹੋ ਜਾਂਦੇ ਆ। ਇੱਕ ਆ ਆ ਗਿਰ ਗਿਆ ਇਹਦਾ। ਤੇ ਬਾਈ ਬਿਜਲੀ ਨਾਲ ਚੱਲਦੀ ਆ ਇਹ। ਤੇ ਬਾਈ ਆ ਲੁਧਿਆਣੇ ਤੇ ਲਿਆਏ ਤੇ ਪਹਿਲਾਂ ਆਪਾਂ?
ਖੰਨੇ ਦੇ, ਇਹਦਾ ਖੰਨੇ ਦੇ ਲੈਂਦੇ, ਜਿਹੜੀ ਲੁਧਿਆਣੇ ਤੇ ਲਿਆਉਣੀ ਮਸ਼ੀਨ ਮਿਲ ਜੂਗੀ।
ਖੰਨੇ ਤੇ। ਅੱਛਾ ਜੀ। ਕੋਈ ਬਾਈ ਇਹ ਦੱਸਿਓ ਬਾਈ, ਇਹ ਬਿਜਲੀ ਨਾਲ ਚੱਲਦੀ ਆ।
ਬਿਜਲੀ ਵਾਲੀ, ਬਿਜਲੀ ਵਾਲੀ ਲਿਆਉਣੀ।
ਹਾਂ ਵੀ ਲੁਧਿਆਣੇ ਤੇ ਮਿਲ ਜੂਗੀ ਇਹ। ਬਾਈ ਨੇ ਇੱਕ ਹੋਰ ਲਿਆਉਣੀ ਆ, ਇਹ ਥੋੜ੍ਹਾ ਜਿਹਾ ਤੰਗ ਲੱਗ ਗਈ ਕਰਨ। ਪਿਛਲੇ ਸਾਲੇ ਲਿਆਏ ਤੇ ਬਾਈ?
ਆ ਹੁਣੇ ਲੈਣੀ, ਦੋ ਤਿੰਨ ਕੁ ਮਹੀਨੇ ਹੋ ਗਏ।
ਅੱਛਾ, ਐਤਕੀ ਵੀ ਲੈ ਆਏ ਜੀ।
ਬਾਕੀ ਕਿੰਨੇ ਦੀ ਆਉਂਦੀ ਆ?
ਕਿੰਨੇ ਦੀ ਆਉਂਦੀ ਆ ਬਾਈ? ਜੇ ਕੋਈ ਕਿਸੇ ਦੀ ਹੋਈ ਮੜੀ ਜੀ ਦੱਸਿਓ। ਤੁਸੀਂ ਪਹਿਲਾਂ ਕਿੰਨੇ ਲੈ ਕੇ ਆਏ ਤੇ ਜੀ ਇਹ?
ਇਹਦਾ ਮੁੰਡੇ ਨੇ ਲੈ, ਮੈਂ ਪੁੱਛਿਆ ਨਹੀਂ ਉਹਨੂੰ।
ਤੇ ਬਾਈ ਆਪਣਾ ਨੰਬਰ ਦੱਸ ਦਿਓ, ਜੇ ਕਿਸੇ ਨੂੰ ਬਾਈ ਕਿਸੇ ਨੂੰ ਪਤਾ ਹੋਇਆ ਤਾਂ ਬਾਈ ਨੂੰ ਦੱਸਿਓ ਜ਼ਰੂਰ ਕਿੱਥੇ ਤੇ ਮਿਲਣੀ ਹੈ ਇਹ। ਨੰਬਰ ਬੋਲ ਦਿਓ ਜੀ ਆਪਣਾ ਮਾੜਾ ਜਿਹਾ। ਇਹ ਮਸ਼ੀਨ ਆ ਬਾਈ, ਕੰਮ ਤਾਂ ਬਹੁਤ ਨਿਬੇੜਦੀ ਆ, ਪਰ ਇਹਦਾ ਨਾ ਢਿੱਲਾ ਹੋਈ ਜਾਂਦਾ।
ਹੂੰ, ਕੰਮ ਬਹੁਤ ਨਿਬੇੜਦੀ ਹੈ।
ਕੰਮ ਬਹੁਤ ਨਿਬੇੜਦੀ ਆ। ਉਹਦੀ ਤਾਂ ਮੁੰਨ ਵੀ ਦਿੱਤੀ ਇਹਨੇ, ਮੈਂ ਕਹਿੰਦਾ ਦੋ ਚਾਰ ਮਿੰਟ ਲੱਗੇ ਆ।
ਪੱਚੀ ਤੀਹ ਮੈਂ ਤਾਂ ਮੁੰਦੀ ਦਿਹਾੜੀ 'ਚ।
ਮੁੰਦੀ ਆ ਜੀ, ਥਕਾਵਟ ਨਹੀਂ ਹੈ ਇਹਦੇ ਨਾਲ ਕੋਈ। ਪਹਿਲਾਂ ਮੁੰਦੇ ਹੁੰਦੇ ਤੇ ਉਹ ਨਾਲ ਬਾਈ।
ਥਕਾਵਟ ਨਹੀਂ ਬੰਦੇ। ਹੂੰ।
ਤੇ ਨੰਬਰ ਬਾਈ ਆਏ ਪਚਾਨਵੇਂ ਨੌ ਸੌ ਉਨੱਤੀ ਸਤਾਸੀ ਛੇ ਸੌ ਅਠਾਨਵੇਂ, ਪਚਾਨਵੇਂ ਨੌ ਸੌ ਉਨੱਤੀ ਸਤਾਸੀ ਛੇ ਸੌ ਅਠਾਨਵੇਂ ਬਾਈ ਦਾ ਨਾਮ ਆ। ਤੇ ਬਾਈ ਆਪਾਂ ਖੁਰੀਆਂ ਖਾਰੀਆਂ ਵੀ ਕਰਦੇ ਸਿੰਘ।
ਸਿੰਘ।
ਲਓ ਜੀ, ਉੱਪਰ ਪੱਖਾ ਚੱਲਦਾ ਹੈ, ਥੱਲੇ ਮਾਸੜ ਖੜਾ
ਨੀਚੇ। ਹਾਂ
ਹੈ। ਮਾਸੜ
ਹਾਂ, ਇਹ ਠੀਕ ਹੈ ਯਾਰ, ਕੰਮ ਲੋਟ ਆਇਆ ਵਾ।
ਮਰ ਕਿੱਦਾਂ?
ਵਧੀਆ ਵਧੀਆ।
ਹਾਂ, ਨਵੇੜਿਆਂ ਦਾ ਕੰਮ ਫਿਰ ਅੱਜ?
ਅੱਜ ਕੰਮ ਨਿਬੇੜਿਆ ਜਾਂਦਾ ਬਾਈ।
ਹਾਂ, ਇੱਧਰ ਮਿਲੋ ਬਿੰਦਰ ਨੂੰ।
ਵਸਾ ਜਾਂਦਾ ਘਰ ਅੱਜ ਹੋਰ ਇੱਕ।
ਅੱਛਾ, ਚਲੋ ਵਧੀਆ।
ਹੂੰ। ਪਰ ਜਿਹੜਾ ਨਾ ਵਿਆਹ ਸਿਆਲ ਦੇ, ਸਿਆਲ ਦੇ ਇੱਕ ਤਾਂ ਦੇਖ ਕੱਪੜਾ ਲੀੜਾ ਪਾਇਆ ਹੁੰਦਾ, ਕੋਟ ਵੀ ਪਾਏ ਹੁੰਦੇ, ਗਰਮੀ ਫੇਰ ਵੀ ਨਹੀਂ ਆਉਂਦੀ ਹੈਗੀ।
ਉਹ ਸਿਆਲ ਦੀ ਆ। ਹੂੰ ਹੂੰ
ਸਮਝਿਆ? ਹੁਣ ਚਲੋ ਜਾਣ ਵਾਲੇ ਲੇਟ ਹੋਏ ਆ, ਲੇਟ ਕੋਈ ਨਹੀਂ, ਜੇ ਤਾਂ ਇੱਧਰ ਪਕੌੜਿਆਂ ਕਹਿੰਦੀ ਵੜ ਜਾਂਦੇ ਫੇਰ ਜ਼ਿਆਦਾ ਲੇਟ ਕਹਿਣਾ ਅਸੀਂ।
ਹੂੰ
ਫਿਰ ਵੀ ਬਾਰਾਂ ਵਜੇ ਆਨੰਦ ਕਾਰਜ ਸ਼ੁਰੂ ਹੋ ਗਏ, ਪੌਣੇ ਕੁ ਇੱਕ ਸਮਾਪਤੀ ਹੋ ਗਈ।
ਠੀਕ ਹੈ।
ਉਹਨਾਂ ਨੇ ਜਨ ਗੁਰਦੁਆਰੇ 'ਚ ਘੇਰ ਲਈ ਉੱਧਰ, ਕਹਿੰਦੇ ਵੀ ਲੇਟ ਹੋਇਆ ਵਾ ਬਾਅਦ 'ਚ ਹੈ।
ਅੱਛਾ, ਉੱਥੇ ਰੋਕ ਲਿਆ।
ਹੂੰ
ਠੀਕ ਹੈ।
ਵੀ ਹੁਣ ਸਾਡਾ ਤਾਂ ਰਸਤਾ ਦਾ ਅਸੀਂ ਆਉਣਾ ਦਾ।
ਹੂੰ
ਜਦ ਅਸੀਂ ਉੱਥੇ ਨੂੰ ਲਖਣ ਲੱਗੇ, ਉਹ ਕਹਿੰਦੇ ਵੀ ਪਕੌੜੇ ਬਾਬਾ ਜੀ ਖਾ ਕੇ ਜਾਇਓ।
ਹੂੰ
ਪਕੌੜੇ ਕਿਆ, ਮੈਂ ਇੱਥੇ ਜਸਵੀਰ ਦੇ ਜਾਣ ਲੱਗਿਆ, ਇਹ ਲੇਬਰ ਵਾਲੇ ਲੈ ਆਏ, ਦੋ ਬ੍ਰੈਡ ਖਾ ਲਏ।
ਹੂੰ
ਮੈਨੂੰ ਪਤਾ ਵੀ ਦੋ ਬ੍ਰੈਡਾਂ ਨੇ ਕਿੰਨੀ ਥਿਆ ਲਾਈ ਹੈ।
ਹੂੰ
ਉੱਥੇ ਪਾਠੀ ਸਿੰਘ ਦਾ ਘਰ ਲਾ ਕੇ ਤਾਂ ਉਹ ਚਾਹ ਲਿਆਇਆ। ਮਾਂ ਕਾਲੇ ਪਹਿਲਾਂ ਯਾਰ ਪਾਣੀ ਲਿਆ, ਪਾਣੀ ਥਿਆ ਲੱਗੀ ਪਈ ਆ। ਪਾਣੀ ਪੀਤਾ। ਜਿੱਥੇ ਆਪਣੇ ਕਿੰਨੀ ਨੂੰ ਮੁੜਨਾ ਦਾ ਰਸਤਾ, ਉੱਥੇ ਉਹਨਾਂ ਦਾ ਵਿਆਹ ਟੈਂਟ ਲੱਗਿਆ ਮੂਹਰੇ, ਉੱਥੇ ਉਹਨਾਂ ਨੇ ਦੋ ਗੱਡੀਆਂ ਲਾ ਤੇ ਰਸਤਾ ਬੰਦ ਕਰਿਆ ਵਾ।
ਹੂੰ ਹੂੰ
ਅੱਛਾ।
ਮੋਟਰਸਾਈਕਲ ਸਕੂਟਰ ਵੀ ਨੀ ਲੱਗਣੇ ਵਾ। ਜਿੰਨੇ ਸਕੂਟਰ ਲਗਾਉਣਾ ਇਹਨਾਂ ਨੂੰ ਬੰਦਾ ਕਹਿੰਦਾ ਬਾਬਾ ਜੀ ਚਾਹ ਪੀਣੀ ਹੈ ਬਈ, ਹੱਥ ਖੜੇ ਕਰਾ ਤੇ ਟੈਂਟ ਦੇ ਵਿੱਚ।
ਠੀਕ ਹੈ।
ਗਰਮੀ ਬਹੁਤ ਅੱਜ।
ਗਰਮੀ ਨਾਲ ਪੱਖੇ ਲੱਗੇ ਵੇ ਹੜੰਬੇ, ਪਰ ਕੋਈ ਫਾਇਦਾ ਨਹੀਂ ਹੈਗਾ ਹੜੰਬਿਆਂ ਦਾ।
ਹੂੰ ਹੂੰ
ਵੀ ਵਿਆਹ ਸਿਆਲ ਦਾ ਹੀ ਹੈ ਜਿਹੜਾ ਹੈਗਾ, ਗਰਮੀ ਦਾ ਕੋਈ ਵਿਆਹ ਨਹੀਂ ਹੈਗਾ।
ਹੂੰ ਹੂੰ
ਪਕੌੜੇ ਦੋ ਖਾਣ ਦੇ, ਪਾਣੀ ਨਾਲ ਢਿੱਡ ਭਰੀ ਜਾਂਦਾ, ਕੁਛ ਨਹੀਂ ਖਾ ਹੁੰਦਾ ਹੈਗਾ ਉੱਥੇ।
ਹੂੰ ਹੂੰ।
ਸਮਝਿਆ? ਇੱਕ ਤੁਹਾਨੂੰ ਪਤਾ ਵੀ ਰੰਗ ਅੱਜ ਕੱਲ੍ਹ ਇਹੋ ਜਿਹੀ ਆ, ਰੰਗ ਤਾਂ ਸਾਡੇ ਵੀ ਥੋੜਾ ਤੇਜ਼ ਦਾ ਬੰਨਿਆ ਵੱਜ ਵੀ ਉਹ ਵੀ ਅੱਖਾਂ 'ਚ ਪੈਂਦਾ ਹੈ।
ਹਾਂ।
ਮੈਂ ਮਾਸੜ ਨੂੰ ਕਿਹਾ, ਮਾਸੜ ਲੈ ਤੇਰਾ ਸ਼ਾਰਟ ਲੈ ਲਵਾਂ। ਕਹਿੰਦਾ ਨਹੀਂ, ਉਹ ਨਹੀਂ, ਸ਼ਾਰਟ ਨਹੀਂ ਲੈਣਾ।
ਆ ਮੈਨੂੰ ਇਹ ਕਹਿੰਦਾ ਕਹਿੰਦਾ ਖੜਾ ਛੋਟ ਲੈਣੇ, ਮੈਂ ਨਹੀਂ, ਇਹ ਰੰਗ ਦਾ ਛੋਟ ਨਹੀਂ ਦੇਣਾ ਹੈਗਾ ਵੀ ਗਰਮੀ।
ਆਦਾ ਉਹਦੇ ਘਣੇ ਉਹਦੇ ਆਮ ਬਾਲਟੀ ਵਾਲੀ ਬੰਨੇ ਬਰੇ ਤਾਂ।
ਆ
ਹਾਂ, ਗਰਮੀ ਉਹਨੂੰ ਦੇਖ ਕੇ ਵੀ ਜ਼ਿਆਦਾ ਲੱਗਦੀ ਹੈ ਫਿਰ।
ਆਓ ਬਾਈ, ਜੇ ਪਿੱਛੇ ਬੀੜਾ ਏ।
ਹਾਂ, ਆਹ ਤਾਂ ਬੀੜਾ ਕੁਛ ਵੀ ਨਹੀਂ, ਉਹ ਤਾਂ ਜਮਾ ਹੀ ਬੀੜਾ ਤਾਂ
ਹਾਂ
ਆਮ ਬਾਲਟੀ ਵਾਲੀ ਬਸ।
ਹਾਂ।
ਉਹਦੇ ਨਾਲੋਂ ਵੀ ਗੂੜਾ ਦਾ। ਬਾਕੀ ਫੇਰ ਹਾਂ, ਉੱਥੇ ਜੱਗਾ ਲੱਗਿਆ ਉਹਦਾ ਕੱਢਣ ਸਰੋਂ ਦੂਈ,
ਅੱਛਾ, ਤੇ ਮਾਸੜ ਲੱਗਾ ਤਾਂ ਬਾਈ ਸਰੋਂ ਡਾਉਣ। ਹੂੰ ਗੁੱਛੇ ਵਾਲੀ।
ਨਹੀਂ ਆਹੀ ਕੱਢਦਾ ਹਾਈ ਉੱਲਾ ਬੀਜੀ ਵੀ ਉਹਨੇ।
ਹਾਂ ਹਾਂ
ਮੈਨੂੰ ਹਾਕਾ ਮਾਰਦਾ, ਕਹਿੰਦਾ ਮੈਂ ਅਸਲ ਵੀਡੀਓ ਬਣਾਉਣੀ ਆ। ਮਹਾਂ ਵੀ ਇਹਦੀ ਨਹੀਂ ਬਣਾਉਣੀ, ਇਹ ਤਾਂ ਹੁਣ ਅਸੀਂ ਦਿਖਾਤੀ ਕੱਢੀ ਵੀ ਆਪਣੇ ਵਾਲੀ, ਸਾਡੇ ਵਾਲੀ ਨਾਲ ਦਾ ਹੀ ਝਾੜ ਹੈ ਵੀ ਆਪਾਂ ਨਾ ਗੁੱਛੀਆਂ ਵਾਲੀ ਦੀ ਗੱਲ ਕਰੀ ਵੀ ਹੈ।
ਹਾਂ, ਹੁਣ ਦੂਏ ਦਿਖਾ ਗੁੱਛੇ। ਹੂੰ।
ਮੈਂ ਉਹ ਦਿਖਾਊਂਗਾ ਤੇਰੀ ਵੀ ਜਾਂ ਦੱਸ ਦੇ ਹੈਂ।
ਉਹ ਉਹ ਕੱਢਤੀ, ਉਹ ਕੱਢਤੀ।
ਨਹੀਂ, ਉਹ ਮੈਨੂੰ ਕਹਿੰਦਾ ਵੀ ਤੈਨੂੰ ਮੈਂ ਫੋਨ ਕਰੂੰਗਾ, ਸਾਢੇ ਚਾਰ ਲੱਗਣਾ ਕੱਢਣ, ਵੀ ਹਲੇ ਉਰਲੀ ਲੱਦਣ ਲੱਗੇ ਪਏ ਆ।
ਅੱਛਾ ਅੱਛਾ।
ਸਮਝਿਆ? ਇੱਕ ਯਾਰ ਹੁਣ ਕੰਮ 'ਚ ਇੱਕ ਜ਼ਿਮੀਂਦਾਰ ਦਾ ਕੰਮ ਹੈ ਸਾਰਾ ਖਤਰੇ ਵਿੱਚ ਹੈ।
ਹੂੰ
ਸੀਜ਼ਨ ਚੱਲ ਪਿਆ ਹੁਣ, ਇਹਨਾਂ ਖੜਨਾ ਹੀ, ਦਿਨ ਰਾਤ ਚੱਲਣਾ ਚੱਲਣਾ ਹੀ ਪੈਣਾ।
ਹੂੰ ਹੂੰ ਹੂੰ
ਮਿਹਨਤ ਹੈ, ਮਿਹਨਤ ਕਰਨੀ ਪੈਂਦੀ ਬੰਦੇ ਨੂੰ। ਉਹ ਕਾਲੀ ਸਾਲ ਵਾਲਾ ਕੰਮ ਹੈ ਨਹੀਂ ਸਾਡੇ ਕੋਲ, ਸਮਝਿਆ?
ਹਾਂ।
ਉਹ ਟਰਾਲੇ ਡਾਲੇ ਖੋਲ੍ਹਣ ਲੱਗਿਆ, ਇੱਥੇ ਮਾਰ ਲਿਆ ਬੱਕੀ ਜੱਗੇ ਦੇ ਬਾਪੂ ਨੇ।
ਕਿਹਨੇ? ਓਹੋ
ਆਏਂ ਡਾਲਾ ਖੋਲ੍ਹਣ ਲੱਗਾ, ਪਤਾ ਨਹੀਂ ਕਿਹੜੇ ਸੁੱਟ ਗਿਆ, ਆਹ ਵੱਜਿਆ ਹੱਡ ਚ ਨਹੀਂ ਆਪਣੇ ਉਰੇ
ਹਾਂ।
ਓਹੋ।
ਆਹ ਇੱਥੇ ਤੇ ਮਾਂ ਛਿਲਤਾ ਉਹਦਾ।
ਅੱਛਾ
ਹਾਂ, ਆਏਂ ਫੜੀ ਆਏ, ਮੈਂ ਤੈਨੂੰ ਕਹੂਗਾ ਬੋਲ ਵੀ ਨਾ, ਮੈਂ ਕਹਿੰਦਾ ਡਾਲਾ ਵੱਜਿਆ।
ਅੱਛਾ।
ਇਹ ਪਤਾ ਨਹੀਂ ਹੈਗਾ ਸੱਟ ਸੁੱਟ ਦਾ।
ਊਂ ਠੀਕ ਆ।
ਹਾਂ ਵੀ ਹੂੰ ਠੀਕ ਹੈ, ਵੀ ਥੋੜ੍ਹਾ ਜਿਹਾ ਬਚਾ ਕੇ ਕੰਮ ਕਰਨਾ ਪੈਂਦਾ।
ਅੱਛਾ, ਹੁਣ ਤਾਂ ਆਹੀ ਕੋਈ ਚੱਲੀ ਜਾਣਾ ਵਾ, ਹੁਣ ਸੀਜ਼ਨ ਆ ਗਿਆ ਹਨਾ।
ਹਾਂ, ਬਾਕੀ ਸਰੋਂ ਫੋਲੀ ਵੀ ਤਿੰਨ ਦਿਨ ਦੀ ਤੇਰੇ ਸਾਹਮਣੇ ਹੈ, ਥੋੜ੍ਹੀ ਆਪਣੇ ਨਰਮੇ ਤੇ ਆਪਾਂ ਥੋੜ੍ਹੀ ਕਾਹਲੀ ਕਰ ਗਏ।
ਹੂੰ
ਚਲੋ ਟਾਈਮ ਗੱਲ ਕੰਮ ਜਿਹੜਾ ਹੋਣਾ ਹੋਣਾ ਹੀ ਦਾ।
ਹੂੰ ਹੂੰ
ਮੈਂ ਕਿਹਾ ਚੱਲ ਜਾ ਉਡਾ ਕੇ ਪਾ ਦੀਆਂ ਥੈਲਿਆਂ 'ਚ।
ਹੂੰ। ਬਾਕੀ ਮਾਸੜ ਬਾਈ ਬਿੰਦਰ ਵੱਲੋਂ ਪਾਲਟੀ ਹੋ ਗਈ ਇਹਦੀ ਇੱਕ ਰੀਲ ਆ, ਦੋ ਮਿਲੀਅਨ ਹੋ ਗਈ, ਉਹ ਹਜੇ ਵੀ ਖੜਦੀ ਨਹੀਂ ਹੈ।
ਹਾਂ, ਅੱਛਾ,
ਨਾ ਮੈਂ ਮੈਂ ਤਾਂ ਮੈਂ ਤਾਂ ਪਾਈ ਨਹੀਂ ਕੋਈ ਵੀ।
ਨਹੀਂ ਹੋਣੀ ਵੀ ਚਾਹੀਦੀ ਹੈ।
ਹੈਂ?
ਇੰਨੀ ਮਚ ਮੁਸ਼ੱਕਤ ਘਾਲ ਕੇ ਰਸਤੇ ਨੂੰ ਗਿਆ, ਉਹ ਬਚਿਆ ਵੀ ਹੈ।
ਹਾਂ, ਅਜੇ ਦੂਏ ਸ਼ਾਟ ਪਾਈ ਨਹੀਂ, ਅਸੀਂ ਗਿਰ ਵੀ ਲਿਆ।
ਅੱਛਾ,
ਇਹ ਕਹਿੰਦਾ ਪਾਈ ਨਾ, ਮੈਂ ਚੱਲ ਕੋਈ
ਅੱਛਾ,
ਠੀਕ ਹੈ, ਠੀਕ
ਨਹੀਂ।
ਜਿੱਦਾਂ ਮੀਂਹ ਪੈਂਦਾ ਤਾ, ਉਹ ਮੀਂਹ ਵੀ ਖਾਣਾ ਪਿਆ ਉਦਣ।
ਹਾਂ, ਉਹ ਵਾਲੀ ਉਹ ਬਾਈ ਮੇਰਾ ਜੀ ਇੰਸਟਾਗ੍ਰਾਮ ਚੈਨਲ ਆ, ਉਹਦੇ 'ਤੇ ਪਾਈ ਹੋਈ ਤੀ ਮੈਂ, ਤੇ ਚੱਲਦੀ ਤਾਂ ਵਧੀਆ ਤੀ ਉਹ। ਮੈਂ ਖਾਸੇ ਟਾਈਮ ਬਾਅਦ ਅੱਜ ਉਹਦੇ ਵਿਊ ਦੇਖੇ ਆ
ਅੱਛਾ।
ਠੀਕ ਹੈ।
ਬਾਈ, ਦੋ ਮਿਲੀਅਨ ਹੋ ਗਏ, ਸਾਡੇ ਵਾਸਤੇ ਬਹੁਤ ਹੈ ਕਿਸੇ ਹੈ ਨਾ।
ਨਹੀਂ, ਵਧੀਆ ਵਧੀਆ। ਬਾਕੀ ਮਹਾ ਹੁਣ ਛਾਵਾਂ ਦਾ ਲੈ ਲੈ ਲਾਹਾ, ਨਾਲੇ ਹੁਣ ਪੱਖਾ ਉੱਪਰ ਵੀ ਚੱਲਦਾ ਹੈ ਨੀਚੇ ਇੱਧਰ ਲਾਇਆ ਵਾ।
ਹੂੰ। ਉੱਪਰ ਪੱਖਾ ਚੱਲਦਾ ਹੈ ਤਾਂ ਕੋਲ ਵੀ ਪੱਖਾ ਚੱਲਦਾ ਹੈ।
ਪਹਿਲਾਂ ਕੂਲਰ ਦੀ ਸਲਾਹ ਦੀ, ਕੂਲਰ ਤਾਂ ਖੜਨ ਨਹੀਂ ਦਿੰਦਾ ਨੇੜੇ ਨੂੰ, ਹਵਾ ਜ਼ਿਆਦਾ ਕੂਲਰ ਦੀ।
ਹੂੰ। ਕੂਲਰ ਦੀ ਆ।
ਨਾ ਠੀਕ ਹੈ, ਇੰਨੀ ਕੁ ਸਾਫ ਵੀ ਬਹੁਤ ਹੈ।
ਹੁਣ ਆ ਪੱਖਾ ਹਵਾ ਸਾਫ ਦੀ ਕੱਢੀ ਜਾਂਦਾ। ਮਾ ਚੱਲ ਠੀਕ ਹੈ, ਅੱਜ ਦਿਨ ਫੋਲ ਦੂੰਗੇ, ਫਿਰ ਰਾਤ ਨੂੰ ਇੱਥੇ ਠੰਡੀ ਜਿਹੀ ਤੇ ਕੱਲ੍ਹ ਨੂੰ ਸਵੇਰੇ ਪਾ ਦਾਂਗੇ,
ਹੂੰ। ਆਹੋ।
ਦੱਸਦੀ ਭਾਈ, ਪਵਾ ਦੂੰਗੀ ਗੱਲ ਹੋ ਕੇ ਤੇਰੇ।
ਨਾਲੇ ਪਤਾ ਲੱਗ ਜੂਗਾ। ਹੈਂ?
ਮੈਂ ਦੱਸਦੀ।
ਨਹੀਂ, ਬਾਅਦ ਮੈਂ ਦੇਣੀ ਜਾਂਦਾ, ਤੁਸੀਂ ਉੱਠਣ ਜਾਂਦੇ ਮੈਂ ਭਰਦੇ ਥੱਲੇ।
ਦਾਦੀ ਤੂੰ ਲਾਹੌਰੀ ਮਾਸੜ, ਓਹੋ, ਲਾਹੌਰੀ ਜੀਰਾ ਲੱਗਣਾ ਬਸ, ਲਾਹੌਰੀ ਜੀਰਾ।
ਹਾਂ, ਹੈਂ?
ਹੁਣ ਤਾਂ ਕੁਆਂਟੀਟੀ ਘਟ ਗਈ
ਉਹ ਉਹਦਾ ਤੂੰ ਪੀ ਲਾ, ਉਹ ਪੀ ਲਾ, ਉਹ ਨਹੀਂ ਉਹਦਾ ਉਹ ਕਿੱਡਿਆ ਕੰਮ, ਦਸ ਰੁਪਏ ਸੀਸੀ ਯਾਰ।
ਆ।
ਹਾਂ, ਦਸ ਰੁਪਏ ਸੀਸੀ ਕਿੰਨੇ ਤੀਹ ਬਣਨੇ ਆ।
ਲਾਹੌਰੀ ਜੀਰਾ ਲੱਗਣਾ ਹੈਗਾ ਵੀ ਬਿੰਦਰ। ਹਾਂ,
ਹਾਂ
ਇੰਨਾ ਥੋੜਾ ਕੋਈ ਬੋਤਲ ਦਾ ਨਹੀਂ ਕਿਹਾ ਹੈਗਾ ਸੌ ਵਾਲੀ।
ਅਸੀਂ ਤਾਂ ਹੁਣ ਮਾਸੜ ਉਹ ਅਸੀਂ ਹੁਣ ਸੀਜ਼ਨ ਕਰਕੇ ਰੇਟ ਘਟਾਤੇ, ਸੀਜ਼ਨ ਦੇ ਬਾਅਦ ਬੋਤਲ ਹੋ ਜਾਣੀ।
ਹਾਂ ਠੀਕ ਹੈ, ਨਾ ਨਾ ਠੀਕ ਹੈ, ਵਧੀਆ ਚੀਜ਼ ਹੈ ਉਹ। ਜਿਹੜੀ ਦੂਈ ਤਾਂ ਫਿਰ ਖਰਾਬ ਕਰਨ ਵਾਲੀ ਆ। ਬਾਕੀ ਹੁਣ ਅਸੀਂ ਕਹਿੰਦੇ ਵੀ ਜੀਰਾ ਹੈ, ਜੀਰਾ ਵਧੀਆ ਹੁੰਦਾ, ਐਂ ਨਹੀਂ ਪਤਾ ਵੀ ਕਿੱਕਣਾ ਬਣਦਾ ਕਿਹੋ ਦਾ ਇਹ।
ਹਾਂ, ਉਹ ਨਹੀਂ, ਹੁਣ ਆਪਾਂ ਮਾਸੜ ਕਿਸੇ ਵੀਡੀਓ ਠੰਡੇ ਪੀਂਦੇ ਹੁੰਦੇ ਆ, ਅਗਲਾ ਦਸ ਤੋਂ ਛੇ ਮਿੰਟ ਇਹ ਜਿਹੇ ਹੁੰਦੇ ਵੀ ਇਹ ਜ਼ਹਿਰ ਆ।
ਹੂੰ
ਯਾਰ ਯਾਰ ਆਪਾਂ ਕਿਹੜਾ ਰੋਜ਼ੇ ਪੀਂਦੇ ਆ।
ਹਾਂ,
ਹਾਂ, ਨਹੀਂ ਉਹ ਗੱਲ ਆ, ਜਿਹੜੇ ਬਾਹਰ ਆ ਉਹਨਾਂ ਨੂੰ ਪਤਾ ਚੀਜ਼ ਕਿਆ ਹੈ ਕਿਆ ਨਹੀਂ।
ਉਹ ਨਹੀਂ ਹਰੋਜੇ ਪੀਂਦੇ ਤੇ ਬਾਈ, ਉਹ ਗਰਮੀਆਂ ਵਿੱਚ ਹਰੋਜੇ ਪੀਣੇ ਵਾਲਾ ਕੰਮ ਹੋ ਜਾਂਦਾ, ਹਰੋਜੇ ਪੀਂਦੇ
ਉਹ ਨਾਲੇ ਹੋਰ ਹੈ ਠੰਡਾ, ਆਪਾਂ ਜਿੱਕਣ ਹੁਣ ਕੁਛ ਦਾ ਕੰਮ ਕਰਾਤਾ ਮਾੜਾ ਮੋਟਾ ਆਲਾ ਮੱਲੋ ਮੱਲੀ ਲੈ ਆਉਂਗਾ।
ਹੂੰ
ਹੁਣ ਆਪਾਂ ਤੇਜ਼ ਦਾ ਉੱਧਰ ਕਹਿੰਦਾ ਲਦਾਇਆ, ਉਹ ਧੱਕੇ ਗਏ ਨਹੀਂ ਯਾਰ, ਠੰਡਾ ਪੀ ਕੇ ਜਾਇਓ, ਠੰਡਾ ਪੀ ਕੇ ਜਾਇਓ।
ਹੂੰ। ਨਾਲੇ ਸਾਡੀ ਗੁੰਜਾਇਸ਼ ਨਹੀਂ ਤੀ।
ਫਿਰ ਉਹੀ ਗੱਲ ਹੈ।
ਹੂੰ
ਹੁਣ ਮਾਸੜ ਦੇ ਉਰੇ ਮੈਂ ਦੋ ਦਿਨ ਕਣਕ ਧਰਾਉਂਦਾ ਰਿਹਾ ਰਾਤ ਨੂੰ, ਇਹ ਜਦੇ ਜਦੇ ਠੰਡੇ ਪੁੱਤ ਫੜ ਲਿਆਉਣੀ,
ਹੂੰ।
ਪਰ ਪੀਂਦਾ ਨਹੀਂ ਰਹਿ ਗਏ, ਕਈ ਵਾਰ ਛੱਡ ਛੱਡ ਕੇ ਭੱਜ ਰਿਹਾ।
ਪਰ ਪੀਤਾ ਨਾ ਦੂਏ ਦਿਨ ਨਹੀਂ ਹੈਗਾ। ਇਹ ਆ ਕੇ ਰੋਟੀ ਖਾ ਕੇ ਆ ਕੇ ਕਣਕ ਧਰਾਉਣ ਲੱਗੀ ਦਾ ਉਹਦੇ ਯਾਰ।
ਆਹੋ, ਸ਼ਾਮ ਜੇ ਨੂੰ।
ਹਾਂ
ਗਰਮੀ ਆ, ਤੁਹਾਨੂੰ ਦੱਸਿਆ ਵੀ ਢਿੱਡ ਪਾਣੀ ਗਲੇ ਭਰੀ ਜਾਂਦਾ, ਪਾਣੀ ਦੀ ਗੱਲ ਲੱਗਦੀ ਬਹੁਤ।
ਹੋਰ
ਹੂੰ।
ਇੱਕ ਨਾ ਬਾਕੀ ਹੁਣ ਦੇਖਦੇ ਆ, ਰੌਣੀ ਕਰਿ ਆਂਦੀ।
ਹਾਂ, ਹੋਊ ਕੁਛ।
ਮੱਕੀ ਤਾਂ ਨਹੀਂ ਬੀਜਣੀ, ਬੀਜਣਾ ਬਾਜਰਾ ਹੀ ਉਹਦੇ
ਹਾਂ,
ਰਾਜਾ ਭਾਈ
ਦੂਆ ਹੀ ਪਹਿਲਾਂ ਵਾਲਾ ਹੀ।
ਛੇ ਸੌ ਰੁਪਏ ਵਾਲੇ ਲਿਆਉਣਾ।
ਅੱਛਾ।
ਜਦ ਵਿਹਲੇ ਹੁੰਨੇ ਆ, ਮਦਦ ਕਰਾ ਦੀ ਇੱਕ ਦੂਏ ਦੀ।
ਹਾਂ ਨਾ ਨਾ ਠੀਕ ਹੈ।
ਹਾਂ ਮਾਸੜ, ਆ ਆਹੀ ਸਰੋਂ ਹੋਈ ਆ ਉੱਥੇ ਤੇ
ਆ ਸਰੋਂ ਥੋੜੀ ਆ, ਉਧਰ ਪਏ ਦੋ ਥੱਲੇ ਹੋਰ ਉਹਲੇ।
ਉਹਦੇ ਵਿੱਚ ਤੇ ਹੀ।
ਹਾਂ ਗੈਸ
ਮਿੰਦਰ ਗੈਸ ਕਿੰਨਾ ਤੇਰਾ ਇਹ?
ਕੱਲ ਨੂੰ ਦੱਸ ਦੂੰਗੇ ਯਾਰ, ਸਵੇਰੇ ਇਹਨੇ
ਬਾਈ ਨੇ ਸਾਰਾ ਕੁਝ ਤੁਹਾਨੂੰ ਕੱਲ ਨੂੰ ਪਤਾ ਲੱਗੂਗਾ।
ਫਿਰ ਵੀ
ਜੋਖ ਦੇਣੀ ਨਹੀਂ
ਹਾਂ
ਜਟਵੈਣ ਵਾਲੀ ਅੱਖਾਂ
ਇੱਕ ਨਹੀਂ, ਉਹਦਾ ਦੱਸ ਦੂੰਗੇ ਐ ਤਾਂ ਫਿਰ ਵੀ।
ਇਹ ਚੀਜ਼ ਸਾਡੀ ਸਾਡਾ ਤਜਰਬੇ ਵਾਲਾ ਕੰਮ ਨਹੀਂ, ਇਹ ਤਾਂ ਕਦੇ ਕਦਾਈ ਆ।
ਜੇ ਥੈਲੇ 'ਚ ਪਾਈ ਵੀ ਹੁੰਦੀ ਫਿਰ
ਹਾਂ
ਫੇਰ ਲੱਜਣਾ ਦਾ ਇਹ ਬਾਈ ਮੇਰੇ ਹਿਸਾਬ ਜੇ ਵਿੱਚ ਮਾਸੜ
ਦੱਸ ਦਿੰਦੇ ਭਈ ਇੰਨੀ ਸਰੋਂ।
ਹੂੰ।
ਵੀ ਡੇਢ ਕੁਆਂਟਲ ਦੇ ਵੱਧ ਵੀ, ਦਸ ਕਿਲੋ ਵੱਧ ਵੀ ਸਕਦੀ ਹੈ।
ਅੱਛਾ, ਡੇਢ ਵਿੱਘੇ ਵਿੱਚ ਡੇਢ ਕੁਆਂਟਲ ਹੈ।
ਮੈਂ ਇਹ ਗੱਲ ਇਹਦੀ ਗੱਲ ਕਰੀ ਆ, ਮੈਂ ਉਧਰਲੀ ਦੀ ਨਹੀਂ ਕਰੀ ਹੈ, ਇੱਧਰਲੀ ਦੀ ਗੱਲ
ਸਾਰੇ ਦੱਸ ਦੇਣੇ ਤੈਨੂੰ ਕੱਲ
ਹਾਂ
ਹੈ।
ਨੂੰ, ਕੋਈ ਗੱਲ ਨਹੀਂ। ਪਰਸੋਂ ਵਾਲੀ ਵੀਡੀਓ ਦੱਸ ਦੂੰਗੇ ਭਾਈ ਇੰਨੀ ਸਰੋਂ ਹੋ ਗਈ ਉਹਦੀ।
ਆ ਦੱਸਿਓ ਬਾਈ ਯਾਰ, ਆ ਦੱਸਿਓ, ਆ ਪੱਖਾ ਖੜਾ ਏ, ਆ ਦੱਸਿਓ ਉਧਰਲੀ ਆਪਾਂ ਨੇ ਦੇਖੀ ਹੈ ਨਹੀਂ।
ਹਾਂ ਉਹਨੂੰ ਦੱਸ ਦੇ ਦਿੰਦਾ, ਦੱਸ ਦੇ ਸਾਰਾ ਕੁਝ ਦੱਸ ਦਿੰਦਾ ਨਾ, ਟੈਨਸ਼ਨ ਨਾ ਲੈ।
ਹਾਂ,
ਕੱਲੀ ਕੱਲੀ ਕਣਕ ਵੀ ਦੱਸ ਦੇ ਕਰੂੰਗੇ, ਦੋ ਦਸ ਦਿਨ ਖੜ ਜਾ ਵੀ ਇੰਨੀ ਕੁ।
ਕਣਕ ਵੀ ਦੱਸ ਦਿੰਦਾ, ਇਹ ਤਾਂ ਕਣਕ ਤਾਂ ਥੈਲਿਆਂ 'ਚ ਪਾ ਕੇ ਤਾਰੀ ਦੀ ਹੈ। ਦੇਖ ਲੈ, ਦੱਸ ਦਿਆ ਗੈਸ ਬਸ ਵੀਹ ਪੰਜਾਹ ਕਿੱਲੋ ਦਾ ਫਰਕ ਪੈਂਦਾ।
ਕਣਕ ਤਾਂ ਯਾਰ ਟਰੈਲੀ ਦੇ ਆਪਣੇ ਸਿੱਪ ਜੇ ਵਿੱਚ ਪੰਜਾਹ ਕੁਆਂਟਲ ਪੈਂਦੀ ਹੈ ਸਾਡੇ ਵਾਲੇ 'ਚ, ਉਹਦੇ ਹਿਸਾਬ
ਉਹ ਇੰਨਾ ਸਾਡਾ ਸਾਡੀ ਪੰਜਾਹ ਕੁਇੰਟਲ ਦਾ ਭਰਦਾ ਹੀ ਨਹੀਂ ਹੈਗਾ, ਅੱਧਾ ਹੀ ਰਹਿ ਜਾਂਦਾ।
ਨਹੀਂ ਉਹ ਗੱਲ ਆ, ਉਹਦਾ ਹਿਸਾਬ ਜਿਹਾ ਲਾ ਲੈਂਦੇ ਆਪਾਂ।
ਵੀ ਜਾਣੀ ਇਹ ਤਾਂ ਥੈਲਿਆਂ ਨਾਲ ਦੱਸਦੇ ਯਾਰ, ਚਾਲੀ ਪੰਤਾਲੀ ਕਿੱਲੋ ਦਾ ਥੈਲਾ ਉਤਰਦਾ, ਪੰਤਾਲੀ ਦਾ ਅਸੀਂ ਲਾਉਂਦੇ ਹੁੰਦੇ ਆ, ਕਈ ਉੱਪਰ ਆ ਜਾਂਦਾ, ਕੋਈ ਥੱਲੇ ਹੁੰਦਾ,
ਹੂੰ ਹੂੰ
ਪਿਛਲੇ ਸਾਲ
ਵੀ ਉਹ ਸੱਠ ਪੈਂਹਠ ਥੈਲੇ ਹੋ ਜਾਂਦੇ।
ਹੂੰ
ਸਮਝ।
ਪਿਛਲੇ ਸਾਲ ਅਸੀਂ ਮਾਸੜ ਵਾਲੀ ਕਣਕ ਤਿੰਨ ਝੱਟਾਂ ਦਾਰੀ ਉਰੇ ਜਿੱਦਾਂ ਲੱਦਣ ਲੱਗ ਲੱਦਣੀ ਤੀ, ਅਸੀਂ
ਹਾਂ
ਹੂੰ
ਦੋ ਜਣੇ ਰਹਿ ਗਏ।
ਦੋ ਦਿਨ ਰਹਿ ਗਏ।
ਫਿਰ ਟੀਸੀ ਲਾ ਦੀ ਟਰਾਲੇ ਨੂੰ ਦੋਹਾਂ ਨੇ ਹੀ।
ਇਹ ਹੈ
ਫੜ ਤਾਰਦਾ ਕਦੇ ਉਹਨਾਂ ਨੂੰ ਤੂੰ ਦੋ ਗੇੜੇ ਲਾਇਆ ਕਰ ਇੱਥੇ ਰੋਪੜ ਦੇ।
ਨਹੀਂ ਨਹੀਂ, ਫਿਰ ਇਕੱਠਾ ਇੱਕ ਗੇੜੇ ਕੰਮ ਨਿਬੜ ਜਾਂਦਾ ਤਾ।
ਇੱਕ ਨਹੀਂ, ਆਪਾਂ ਦੱਸਦੇ
ਇਹ ਜੇ ਫਾਰਮ ਇੱਕ ਕਟਾਉਂਦਾ ਮਾਸੜ।
ਨਹੀਂ ਨਹੀਂ, ਜੇ ਫਾਰਮ ਦਾ ਚੱਕਰ ਨਹੀਂ ਹੈਗਾ, ਜੇ ਫਾਰਮ ਨੂੰ ਕੱਟਦੇ ਨਹੀਂ ਹੈਗੇ, ਪਿਛਲੇ ਪਤਾ ਨਹੀਂ ਹੈਗੇ, ਹੁਣ ਤਾਂ ਆਨਲਾਈਨ ਹੀ ਕੱਢੀ ਦੇ ਆ।
ਟਰਾਲੀ ਮੰਨ ਲਾ ਇੱਕ ਹੋਣੀ ਆ, ਕੀ ਗੇੜੇ ਮਾਰੀ ਜਾਣੇ।
ਹਾਂ, ਆਹੋ ਇਹ ਵੀ ਆ।
ਹਾਂ ਕਿਆ ਪਤਾ ਕੱਲ੍ਹ ਸਲਾਹ ਬਣ ਜਾਵੇ ਕਿੰਨੀ ਰੱਖਣੀ ਆ,
ਹੁਣ ਵੱਢ ਆਏ ਵੀ ਵੱਢ ਇਕੱਠੀ ਨਹੀਂ ਹੋਣੀ। ਹੁਣ ਬੂਟਿਆਂ ਵਾਲੀ ਛੇ ਛੇ ਗੱਲ ਉਹ ਕਦੇ ਕਦੇ ਨਿਕਲਣੀ ਹੈ, ਆਹ ਪਿੰਡ ਵਾਲੀ ਮਸ਼ੀਨ ਵਾਲੀ ਪਤਾ ਨਹੀਂ ਕਿੱਦਾਂ ਵੱਢ ਹੋਣੀ ਹੈ।
ਹੂੰ ਹੂੰ
ਸਮਝ। ਇੱਕ ਹੁੰਦਾ ਜੇ ਹੁਣ ਅਸੀਂ ਗਏ ਨੇ ਉਧਰ, ਉਹ ਟਾਈਮ ਸੀਜ਼ਨ ਦਾ ਟਾਈਮ ਆ, ਅਗਲਾ ਟਰਾਲੀ ਉਹੀ ਘੰਟੇ ਡੇਢ ਘੰਟੇ ਬਾਅਦ ਮਿਲੀ ਹੁੰਦੀ ਹੈ, ਸਮਝ।
ਹਾਂ, ਹਰੇਕ ਨੂੰ ਹਰੇਕ ਨੂੰ ਕਾਹਲੀ ਹੁੰਦੀ ਆ।
ਮੰਗਵੀਂ ਚੀਜ਼ ਫਿਰ ਦੇਣੀ ਪੈਂਦੀ। ਹਾਂ ਹਾਂ ਆਪਾਂ ਲਿਆ ਕੇ ਜਦੇ ਤਾਰਨੇ ਵਾਲਾ ਕੰਮ ਕਰੀਦਾ, ਫਿਰ ਹੌਲੀ ਹੌਲੀ ਵੇਚ ਚ ਵੇਲ ਹੋ ਜਾਂਦਾ ਸਾਰਿਆਂ ਦੇ, ਬਾਅਦ ਚ ਜਾਈਦਾ ਮੰਡੀ।
ਹੂੰ ਹੂੰ
ਨਾਲੇ ਇਕੱਠਾ ਜਾਣਾ ਹੁੰਦਾ ਮੇਰੇ ਮਾਸੜ ਨੇ ਫਿਰ ਮੰਡੀ ਨੂੰ।
ਹਾਂ ਪਿੱਛੇ ਵੀ ਅਸੀਂ ਇਕੱਠੇ ਹੀ ਗਏ ਨੇ।
ਇਹ ਬਈ ਇਕੱਠੇ ਜਾਂਦੇ ਆ, ਇੱਕ ਜੌਂ ਦੇ ਪ ਇੱਕ ਜੌਂ ਦੇ ਪੱਤੇ ਲੈਣ ਇਕੱਠੇ ਜਾਂਦੇ ਆ ਇਹ ਹੈ ਮਾਸੜ, ਇੱਕ ਦੀਵਾਲੀ ਦਾ ਸਮਾਨ ਲੈਣ ਇਕੱਠੇ ਜਾਂਦੇ ਆ, ਇਹ ਫਸਲ ਵੀ ਇਕੱਠੀ ਲੈ ਕੇ ਜਾਂਦੇ ਆ।
ਹਾਂ ਚੱਲ ਬਣੀ ਵੀ ਹੁੰਦੀ ਇੰਨਾ ਟਾਈਮ ਚੱਲੀ ਜਾਂਦਾ ਹੈ।
ਪਰ ਪਿਛਲੀ ਵਾਰ ਮਾਸੜ ਧਾਨ ਮੇਰੇ ਨਾਲ ਲੈ ਕੇ ਗਿਆ ਤਾ, ਧਾਨ ਮੇਰੇ ਨਾਲ ਲੈ ਕੇ ਗਿਆ ਤਾ ਮੈਂ ਕਿਹਾ ਪਿਛਲੀ ਵਾਰ।
ਕਿਆ ਹੋ ਗਿਆ? ਉਹ ਪਿਛਲੀ ਵਾਰ ਤਾਂ ਜਾਇਆ ਬਾਈ ਕੰਮ ਹੋਇਆ ਤੇ ਇਹਦੇ ਗੱਲ ਵੀ ਜਾਇਆ ਤਾਂ ਖੰਨੇ ਜਾਇਆ ਤੇ ਇਹਦੇ ਗੱਲ ਵੀ, ਸਮਝਿਆ।
ਆਹੋ ਬਾਈ ਸੱਚ। ਹਾਂ।
ਫੇਰ ਜਦ ਕੰਮ ਉਲਝ ਗਿਆ ਤਾਂ ਫੇਰ ਤਾਂ ਅਗਲਾ ਕਹਿੰਦੇ ਵੀ ਕਿੱਥੇ ਵਿਕੇ।
ਹੂੰ ਹੂੰ ਤਾਂ
ਜਦ ਤਾਂ ਹੁਣ ਸਰਪੰਚ ਮੈਨੂੰ ਕਹਿੰਦਾ ਮੇਰੇ ਕੋਲ ਲੈ ਕੇ ਆਈ, ਫਿਰ ਮੈਂ ਤਾਂ ਉੱਥੇ ਜਾਣਾ ਹੀ ਤਾਂ ਮੇਰੇ ਤਾਂ ਪਹਿਲਾਂ ਤੂੰ ਮੇਰੇ ਤੇ ਪਹਿਲਾਂ ਚਲੀ ਗਿਆ ਤੇ ਵੈਸੇ ਨਾ
ਹਾਂ ਹੂੰ ਹੂੰ ਨਾ ਬਰਾਬਰ ਜੀ ਗਏ ਤੇ
ਇਹ ਕਾਲੇ ਗੱਲ ਗਿਆ
ਤੂੰ ਨਹੀਂ ਤਾਂ ਮੈਨੂੰ ਲੈ ਕੇ ਗਿਆ, ਮੈਂ ਬਾਅਦ ਚ ਆਪ ਹੀ ਗਿਆ ਸਰਪੰਚ ਕੋਲ।
ਆ ਗਿਆ।
ਇਹ ਉਹ ਅਸੀਂ ਉਹ ਆੜਤੀ ਕੋਲੋਂ, ਤੇਰਾ ਜਿਹੜਾ ਸਰਪੰਚ ਉਹ ਵੀ ਉਹ ਆੜਤੀ ਹੋਈ ਐਂ ਕੁਛ ਤਾਂ।
ਹਾਂ ਅਸੀਂ ਲੱਗ ਤੇ ਆੜਤੀ ਕੋਲ ਆਂਦਾ ਸਾਡਾ ਆੜਤੀ ਲੈ ਗਿਆ ਵੀ ਆ ਜਾ ਫਿਰ, ਪਰ ਚੱਲੀ ਨਹੀਂ ਪੇਸ਼ ਉਹਨਾਂ ਦੀ।
ਹੂੰ ਹੂੰ <laughs> ਨਹੀਂ ਉਹ ਮਾਸੜ ਬਾਅਦ ਵਾਲੇ ਹਾਲਾਤ ਦੇਖ ਕੇ ਤਾਂ ਆਪਾਂ ਕਹਿੰਦੇ ਆਪਾਂ ਠੀਕ ਰਹੇ, ਤਿੰਨ ਚਾਰ ਦਿਨ ਬੈਠੇ ਲਏ।
ਹੂੰ ਹਾਂ ਨਹੀਂ ਸਿਸਟਮ ਨਾ ਹਿੱਲਿਆ ਪਿਆ ਤੇਰੇ ਸਾਹਮਣੇ ਹੀ ਆ, ਹੁਣ ਕੱਲ੍ਹ ਦੀ ਖਬਰ ਚੱਲਦੀ ਆ, ਦੇਖਿਆ ਕੋਈ ਫੇਸਬੁੱਕ ਖੋਲ੍ਹ ਲੈ, ਇੰਸਟਾਗ੍ਰਾਮ ਖੋਲ੍ਹ ਲੈ, ਕਾਲੀ ਥਾਰ ਕਾਲੀ ਥਾਰ
ਹਾਂ। ਹੂੰ ਹੂੰ ਕਾਲੀ ਥਾਰ
ਹਾਂ,
ਬਸ ਆ ਹੁੰਦਾ।
ਕਾਲੀ ਥਾਰ।
ਦੇਖ ਲਾ ਹੁਣ ਤੇਰੇ ਸਾਹਮਣੇ, ਕਹਿੰਦਾ ਜਾਂ ਬਾੜੇ ਖੇਤ ਨੂੰ ਖਾਣ ਲੱਗੇ ਫਿਰ ਤਾਂ ਕਿਆ ਬਚਣਾ ਇਹ ਤਾਂ ਹੈ ਡੈਮੋ ਹੈ।
ਇਹ ਤਾਂ ਇਹ ਡੈਮੋ ਆ ਮਾਸੜਾ, ਇਹ ਤਾਂ ਡੈਮੋ ਆ ਜੇ।
ਪਰ ਹੁਣ ਮੈਂ ਦੇਖ ਉਹ ਬਾਈ ਦੀ ਫੋਟੋ ਆਉਂਦੀ ਹੈ, ਕਹਿੰਦੇ ਸਲਾਮ ਆ ਬਾਈ ਨੂੰ ਨਾ ਜਿਹਨੇ ਫੜੀ ਆ।
ਹੂੰ ਹੂੰ
ਪਰ ਅੱਜ ਉਹਦੇ ਬਿਆਨ ਸੁਣੇ ਆ ਵੀ ਹੱਕ ਉਧਰ ਨੂੰ ਬੋਲ ਜਾਂਦਾ, ਹਰੇਕ ਚੀਜ਼ ਕਹੀ ਜਾਂਦਾ ਨਹੀਂ ਨਹੀਂ ਉਹ ਨਹੀਂ ਨਿਕਲੀ ਹਲੇ, ਹਲੇ ਆਹ ਚੀਜ਼ ਨਹੀਂ ਹੋਈ ਹੈਗੀ। ਬਿਆਨ ਥੋੜ੍ਹੇ ਜਿਹੇ ਉਲਟ ਜਿਹੇ ਜਾਂਦੇ ਆ।
ਹੱਥ 'ਚ ਛਡਾਉਣੇ ਆ ਹਜੇ।
ਹਾਂ, ਹੱਥ 'ਚ ਛਡਾਉਂਦੇ ਆ।
ਹੂੰ
ਜਾਂ ਬੰਦਾ ਫਸ ਗਿਆ ਫੜੋ, ਜਿਹੜੇ ਹੋਰ ਆ ਗੱਲ ਚਾਰ ਉਹਨਾਂ ਨੂੰ ਫੜੋ, ਪਤਾ ਲੱਗੇ ਤਾਂ ਹੀ ਹੋਣਾ।
ਫੜੋ ਫੜੋ।
ਬਾਕੀ ਹੁਣ ਬਲਡੋਜ਼ਰ ਦੱਸੂਗਾ ਚੱਲਦਾ ਕਿ ਨਹੀਂ ਚੱਲਦਾ, ਗਰੀਬਾਂ ਬਾਰੇ ਚੱਲਦਾ ਕਿ ਅਮੀਰਾਂ ਬਾਰੇ ਚੱਲਦਾ ਹੈਂ।
ਹਾਂ, ਕਿਆ ਚੱਲਣਾ ਮਾਸੜਾ ਇੱਥੇ, ਕਿਆ ਕੁੱਤੀ ਚੋਰ ਨਾਲ ਰਲੀ ਹੋਈ ਆ, ਸਭ ਕੁਝ ਚੱਲਦਾ ਉਰੇ ਹੈਂ।
ਬਸ ਬਸ ਉਹੀ ਹੈ ਵੀ ਬਾੜ ਖੇਤ ਨੂੰ ਕਹਿੰਦਾ ਖਾ ਗਈ, ਫਿਰ
ਹੁਣ ਕਹਿੰਦਾ ਤੁਹਾਡੀ ਕਣਕ ਐ ਲਊਂਗਾ ਐ ਲਊਂਗਾ, ਧਾਨਾਂ ਬਾਰੇ ਕੋਈ ਨਹੀਂ ਬਿਆਨ ਆਇਆ ਇਹਦਾ।
ਕੋਈ ਬਿਆਨ ਨਹੀਂ ਆਇਆ ਹੈਗਾ
ਐਕਣਾ ਹੀ ਜਦ ਕਣਕ ਦੀ ਇਹਦੀ ਜੀਰੀ ਦੀ।
ਯਾਰ। ਪਿੱਛੇ ਭਗਵੰਤ ਮਾਨ ਦੀ ਫੋਟੋ ਪਾਉਂਦੇ ਵੀ ਦੱਸੋ ਬਣੂਗਾ, ਹਰੇਕ ਕਹਿੰਦੇ ਹਾਂ ਜੀ ਚਾਹੀਦਾ, ਹਾਂ ਜੀ ਚਾਹੀਦਾ, ਕੋਈ ਕਮੈਂਟ ਮਾੜਾ ਨਹੀਂ ਹੈਗਾ।
ਹੂੰ
ਕੱਲ੍ਹ ਮੈਂ ਪੜ੍ਹੀ ਹੈ, ਕੱਲ੍ਹ ਵੀ ਲਿਖਿਆ ਵੀ ਗਾਹਾਂ ਨੂੰ ਮੁੱਖ ਮੰਤਰੀ ਸਤਾਈ ਵਿੱਚ ਕਹਿੰਦੇ ਵੀ ਚਾਹੁੰਦਾ ਕਿ ਨਹੀਂ। ਬਸ ਹੁਣ ਮੈਂ ਕਿਹਾ ਦੱਸਣਾ ਕਮੈਂਟ ਜਾ ਕੇ ਨਾ ਪੜ੍ਹ ਲਏ, ਕਿਸੇ ਨੇ ਹਾਂ ਲਿਖੀ ਉਹਨੂੰ ਦੀ, ਜਿਹੜੀਆਂ ਗੱਲਾਂ ਲਿਖੀਆਂ ਦਾਤੇ ਪੜ੍ਹ।
ਕਮੈਂਟ ਬਾਈ ਉਹ ਪਤਾ ਹੀ ਆ ਤੁਹਾਨੂੰ। ਕੋਈ ਗੱਲ ਆਏ ਆ ਮਾਸੜ, ਕੋਈ ਪਿਓਰ ਨਾਂ ਨਹੀਂ ਲਿਖਦਾ, ਆਪਣੇ ਮਨ ਦੀ ਭੜਾਸ ਕੱਢ ਕੇ ਲਿਖਦਾ।
ਹਾਂ, ਪਰ ਬਾਈ ਦੁੱਖ ਹੁੰਦਾ ਜਿਹੜੇ ਹਿਸਾਬ ਨਾਲ ਬਣਾਇਆ, ਰੈਲੀਆਂ ਕੱਢੀਆਂ, ਪੱਲਿਆਂ ਤੇਲ ਫੂਕ ਫੂਕ ਕੱਢੀਆਂ ਕੱਢੀਆਂ ਨੇ ਉਹਦੇ ਤੈਨੂੰ ਮੈਂ ਪਹਿਲਾਂ ਦਸ ਰੁਪਏ ਦੇ ਪਾਇਆ ਹੈਗਾ, ਪਰ ਕਰਿਆ ਕੁਛ ਨਹੀਂ ਹੈਗਾ।
ਹੂੰ ਅਸੀਂ ਆਪ ਕੱਢੀਆਂ ਯਾਰ। ਹਾਂ, ਕਦਰ ਕੁਛ ਨਹੀਂ ਪਾਈ ਇਹਨੇ।
ਇੱਥੇ ਸ਼ੁਰੂ ਮਾਰਿਆ ਬੰਦੇ ਨੇ, ਸਮਝਿਆ?
ਹਾਂ
ਉਹ ਕੰਮ ਹੈ ਵੀ ਆਪਾਂ ਦਾ ਤਾਂ ਆਹੀ ਕੰਮ ਆ, ਕਰੀ ਜਾਣਾ,
ਚਲੋ ਚੱਲੀਏ ਫਿਰ।
ਹੂੰ ਹੂੰ ਬਿਲਕੁਲ।
ਦਸਾਂ ਨੌਂ ਦੀ ਮਿਹਨਤ ਆਪਣੀ, ਬਸ ਇਹੀ ਕੰਮ ਆਉਣੀ ਆ,
ਹੂੰ ਇਹੀ ਕੰਮ ਆਉਣੀ ਬਾਈ ਕਿ ਨਹੀਂ? ਚੱਲੀਏ ਬਿੰਦਰ।
ਚਲਾ ਰੱਖਣਾ ਕੰਮ। ਹਾਂ, ਇੱਥੇ ਸਮਾਨ ਬਹੁਤ ਹੈ, ਇਹ ਲਲਾਮੀ ਇਹਦੀ ਲਲਾਮੀ ਹੋਣੀ ਆ ਬਾਅਦ
ਲੈ ਇੱਥੇ ਨਾ ਤੂੰ ਕੁਝ ਵੀ ਛੇੜ ਅਜੇ।
ਇਹ ਹੋ ਜਾਂਦੇ
ਓਏ ਆਲੇ ਮਾਸੜ ਕਹਿੰਦਾ ਓਏ ਓ ਬਿੰਦਰ ਸੁਣ ਤਾਂ ਲੈ, ਕਹਿੰਦਾ
ਹੈ। ਹਾਂ, ਤੀਸਰੇ ਲਾਉਣਾ, ਤੀਸਰੇ ਤੋਂ ਆ ਦੂੰਗਾ
ਫਿਰ ਕੋਈ ਪੁੱਠੇ ਪਾਸੇ ਵਾਲਾ ਹੀ ਹੈ,
ਲਾਂਬੀ ਹੋਣੀ ਆ। ਹੈ
ਤੈਨੂੰ ਦੱਸਦਾ, ਲਲਾਮੀ ਹੋਣੀ ਆ।
ਇਹ ਵੀ ਪੁੱਠੇ ਪਾਸੇ ਵਾਲਾ ਹੀ ਹੈ। ਦੇਖਦਾ ਬੰਦਾ
ਸਿੱਧੇ ਵਾਲਾ ਤਾਂ ਕੋਈ ਵੀ ਨਹੀਂ ਰੱਖਦਾ, ਹੁਣ ਤੂੰ ਵੀ ਤਾਂ ਪੁੱਠੇ ਵਾਲੀ ਖੋਲ ਕੇ ਰੱਖਦਾ।
ਇਹ ਸਾਰੇ ਇੱਕ ਜਿਹੇ ਹੀ ਆ, ਇੱਕ ਜਿਹੇ ਸਾਰੇ ਨਾ, ਆ ਵੀ ਇੱਕ ਜਿਹੇ ਹੀ ਆ।
ਹਾਂ, ਟਰੈਕਟਰ ਵਧੀਆ ਰਹਿੰਦਾ ਹੈ, ਟਾਇਰ ਲੱਗਿਆ ਪਿਆ।
ਲੈ ਚੱਲ ਚੱਲੀਏ ਬਿੰਦਰ, ਕੱਖ ਵੱਢੀਏ।
ਚੱਲ ਯਾਰ ਜਿੱਥੇ ਲਾਉਣੇ ਲਾ ਬਾਜਾ ਬੋਲੀ ਹੋ ਗਈ, ਮੈਨੂੰ ਦੱਸ ਦਿਓ। ਮੈਂ ਟਰੈਕਟਰ
ਮਾਸੜ ਐਤਕੀ ਰੇਟ ਕਿਆ ਸਰੋਂ ਦਾ ਹੈਗਾ ਜੱਜਮੈਂਟ?
ਬਾਈ ਇਹਦਾ ਜੱਜਮੈਂਟ ਨਹੀਂ ਹੈਗਾ। ਮੈਨੂੰ ਕਈ ਵੀਰਾਂ ਦਾ ਫੋਨ ਆ ਲਏ, ਮੈਸੇਜ ਆ ਲਏ ਵੀ ਮਾਸੜ ਰੇਟ ਅਸੀਂ ਤਾਂ ਕਦੇ ਨਾ ਵੇਚੀ ਆ ਨਾ ਹਲੇ ਪਤਾ, ਜਦ ਵੇਚਣ ਲੱਗ ਗਈ ਫਿਰ ਪਤਾ ਲੱਗੂ ਰੇਟ ਦਾ, ਹਲੇ ਪਤਾ ਕੋਈ ਨਹੀਂ।
ਹੂੰ ਹੂੰ ਛੇ ਸੌ ਹਜ਼ਾਰ ਤਾਂ ਹੋਊਗਾ ਹੀ ਬਿੰਦਰ,
ਛੇ ਤੇ ਥੋੜੀ ਜਿਹੀ ਘਟੀ ਵੀ ਆ, ਹਲੇ ਘਟੀ ਵੀ ਆ, ਇਹ ਪਚਵੰਜਾ ਤੱਕ ਹੈ।
ਬਾਜੂਗੀ ਜਾਂ ਸੀਜ਼ਨ ਮੁੱਕ ਗਿਆ।
ਮੈਨੂੰ ਬਾਈ ਦਾ ਫੋਨ ਆਇਆ, ਬਾਹਰ ਦੇ ਬਾਈ ਦਾ ਫੋਨ ਆਇਆ ਦਾ, ਕਹਿੰਦਾ ਮਾਸੜ ਸਾਡੇ ਤਜਰਬੇ ਹੁੰਦੇ ਆ, ਕਹਿੰਦਾ ਅਸੀਂ ਵੀਡੀਓ ਦੇਖਦੇ ਆ, ਕਹਿੰਦਾ ਹੁਣ ਕਈ ਗਾਹਾਂ ਕਰਕੇ ਲਿਖਾ ਦਿੰਦੇ ਆ, ਕਹਿੰਦਾ ਅਸੀਂ ਵਿੱਚ ਤੇ ਗੱਲ ਫੜਨੀ ਹੁੰਦੀ ਹੈ ਵੀ ਕਿਆ ਚੀਜ਼ ਆ।
ਹੂੰ ਹੂੰ
ਕਹਿੰਦਾ ਤੁਸੀਂ ਤਾਂ ਚੱਲ ਆਪਣੀ ਇੱਥੇ ਆ, ਕਹਿੰਦਾ ਅਸੀਂ ਬਠਿੰਡੇ ਦੇ ਵੀ ਇੱਕ ਜੋ ਸਾਰੇ ਪਾਸੇ ਦੇਖਦੇ ਆ, ਕਹਿੰਦਾ ਕਹਿੰਦਾ ਅਸੀਂ ਗੱਲ ਫੜੀ ਦੀ ਆ, ਕਹਿੰਦਾ ਅਸੀਂ ਸਾਡੇ ਕਹਿੰਦੀ ਸਰੋਂ ਨਹੀਂ ਹੈਗੀ ਸਰੋਂ, ਕਹਿੰਦਾ ਜੇ ਹੋਈ ਕਹਿੰਦਾ ਰੱਖ ਲਿਓ, ਕਹਿੰਦਾ ਸਰੋਂ ਦਾ ਰੇਟ ਦੇਖੋ ਕਿੱਥੇ ਜਾਣਾ।
ਹੂੰ ਹੂੰ ਹੂੰ
ਕਹਿੰਦਾ ਹੁਣ ਤੂੜੀ ਦੀ ਕਹਿੰਦਾ ਬੇਕਦ ਬੇਕਦਰੀ ਹੋਈ ਵੀ ਪੁੱਛਿਆ ਨਹੀਂ ਕੋਈ, ਕਹਿੰਦਾ ਤੂੜੀ ਦਾ ਰੇਟ ਦੇਖੋ ਕਿੱਥੇ ਜਾਣਾ, ਕਹਿੰਦਾ ਇਹ ਤਜਰਬੇ ਕਰੇ ਹੁੰਦੇ ਸਾਡੇ।
ਇਹ ਉਹੀ ਗੱਲ ਆ ਮਾਸੜ, ਇੱਕ ਵਾਰ ਡੋਬੂ ਇੱਕ ਵਾਰ ਉਹ ਹੁੰਦਾ ਸੋਕਾ, ਇੱਕ ਵਾਰ ਡੋਬਾ ਇੱਕ ਵਾਰ ਸੋਕਾ।
ਹਾਂ, ਕਹਿੰਦਾ ਬਾਈ ਨਾਲ ਮੇਰੇ ਅੱਧਾ ਪੌਣਾ ਘੰਟਾ ਗੱਲਾਂ ਚੱਲੀਆਂ, ਮੈਂ ਕਿਹਾ ਗੱਲ ਤਾਂ ਥੋੜੀ ਠੀਕ ਆ ਜੀ।
ਹਾਂ
ਬਸ ਸਾਡੇ ਤਾਂ ਹੁੰਦੇ ਆਪਣੇ ਜੋਗੇ, ਇੱਥੇ ਦੋ ਸਾਲ ਹੋਣਾ,
ਚਲ ਵੀ ਅਜੇ ਲਈ।
ਸਾਡੇ ਕੋਲ ਤਾਂ ਬਾਈ ਆਹ ਏ ਉਹੀ ਕਹੋਗੇ ਵੀ ਕਿਆ ਨਹਾਉਂਗੇ।
ਅਗਲੇ ਸਾਲ ਬੀਜਣੀ ਨਹੀਂ, ਗਾਹਾਂ ਸਾਲ ਫੇਰ
ਚਲੋ ਠੀਕ ਹੈ ਜੀ।
ਬਸ।
ਲੋ ਬਾਈ, ਪਹਿਲਾਂ ਬਣਾਉਂਦੇ ਹੁੰਦੇ ਹੱਥਾਂ ਵਾਲੀ ਨਾਲ, ਹੁਣ ਆ ਗਈ ਆਹ ਚ ਬਿਜਲੀ ਵਾਲੀ ਦਾ। ਮੈਂ ਥੋੜ੍ਹੀ ਡਰਦੀ ਆ, ਇਹਦਾ ਖੜਕਾ ਬਹੁਤ ਆ, ਦੂਈ ਤਾਂ ਖੜਕਾ ਕਰਦੀ ਨਹੀਂ ਹੈ ਆਪਣਾ ਇਹਨਾਂ। ਹਾਂ, ਆ ਤਾਰ ਜੀ ਤਾਰ ਤੋਂ ਉੱਪਰ ਤੇ ਡਰਦੀ ਜਾਂਦੀ ਹੈ।
ਇੱਧਰ ਆ ਜਾ।
ਹੂੰ
ਉਹ ਮਾਲਕ ਨਾਲ ਕਿੱਥੇ ਗਈ ਹੈ?
ਉੱਪਰ ਨੂੰ ਘੁਮਾ ਕੇ ਜੇ ਰੱਖਿਓ ਬਸ। ਹੁਣ ਆਮ ਫੜ ਤਾਂ ਜਾਂਦੀ ਆ, ਡਰ ਜੇ ਰੌਲੇ ਕਰਕੇ ਡਰਦੀ ਆ ਇਹ। ਲੋ ਬਾਈ, ਆ ਮਸ਼ੀਨ ਤੀ ਤੇ ਇਹਦੇ ਆਹ ਨਾਟ ਤੰਗ ਕਰੀ ਜਾਂਦੇ ਆ, ਢਿੱਲੇ ਹੋ ਜਾਂਦੇ ਆ। ਇੱਕ ਆ ਆ ਗਿਰ ਗਿਆ ਇਹਦਾ।
ਹੋ
ਤੇ ਬਾਈ ਬਿਜਲੀ ਨਾਲ ਚੱਲਦੀ ਆ ਇਹ। ਤੇ ਬਾਈ ਆ ਲੁਧਿਆਣੇ ਤੇ ਲਿਆਏ ਤੇ ਪਹਿਲਾਂ ਆਪਾਂ ਖੰਨੇ ਤੇ।
ਖੰਨੇ ਦੇ, ਇਹਦਾ ਖੰਨੇ ਦੇ ਲੈਂਦੇ, ਜਿਹੜੀ ਲੁਧਿਆਣੇ ਤੇ ਲਿਆਉਣੀ ਮਸ਼ੀਨ ਮਿਲ ਜੂਗੀ।
ਅੱਛਾ ਜੀ। ਕੋਈ ਬਾਈ ਇਹ ਦੱਸਿਓ ਬਾਈ, ਇਹ ਬਿਜਲੀ ਨਾਲ ਚੱਲਦੀ ਆ।
ਬਿਜਲੀ ਵਾਲੀ, ਬਿਜਲੀ ਵਾਲੀ ਲਿਆਉਣੀ
ਹਾਂ ਵੀ ਲੁਧਿਆਣੇ ਤੇ ਮਿਲ ਜੂਗੀ ਇਹ। ਬਾਈ ਨੇ ਇੱਕ ਹੋਰ ਲਿਆਉਣੀ ਆ, ਇਹ ਥੋੜ੍ਹਾ ਜਿਹਾ ਤੰਗ ਲੱਗ ਗਈ ਕਰਨ। ਪਿਛਲੇ ਸਾਰੇ ਲਿਆਏ ਤੇ ਬਾਈ?
ਆ। ਹੁਣੇ ਲੈਂਦੇ, ਦੋ ਤਿੰਨ ਕੁ ਮਹੀਨੇ ਹੋ ਗਏ।
ਅੱਛਾ, ਐਤਕੀ ਲਿਆਏ ਆ ਜੀ।
ਬਾਕੀ ਕਿੰਨੇ ਦੀ ਆਉਂਦੀ ਆ?
ਕਿੰਨੇ ਦੀ ਆਉਂਦੀ ਆ ਬਾਈ? ਜੇ ਕੋਈ ਕਿਸੇ ਦੀ ਹੋਈ ਮੜੀ ਜੀ ਦੱਸਿਓ। ਤੁਸੀਂ ਪਹਿਲਾਂ ਕਿੰਨੇ ਲੈ ਕੇ ਆਏ ਤੇ ਜੀ ਇਹ?
ਇਹਦਾ ਮੁੰਡੇ ਨੇ ਲੈ, ਮੈਂ ਪੁੱਛਿਆ ਨਹੀਂ ਉਹਨੂੰ।
ਤੇ ਬਾਈ ਆਪਣਾ ਨੰਬਰ ਦੱਸ ਦਿਓ, ਜੇ ਕਿਸੇ ਨੂੰ ਬਾਈ ਕਿਸੇ ਨੂੰ ਪਤਾ ਹੋਇਆ ਤਾਂ ਬਾਈ ਨੂੰ ਦੱਸਿਓ ਜ਼ਰੂਰ ਕਿੱਥੇ ਤੇ ਮਿਲਣੀ ਹੈ ਇਹ। ਨੰਬਰ ਬੋਲ ਦਿਓ ਜੀ ਆਪਣਾ ਮਾੜਾ ਜਿਹਾ। ਇਹ ਮਸ਼ੀਨ ਆ ਬਾਈ, ਕੰਮ ਤਾਂ ਬਹੁਤ ਨਿਬੇੜਦੀ ਆ, ਪਰ ਇਹਦਾ ਨਾ ਢਿੱਲਾ ਹੋਈ ਜਾਂਦਾ।
ਹੂੰ, ਕੰਮ ਬਹੁਤ ਨਿਬੇੜਦੀ।
ਕੰਮ ਬਹੁਤ ਨਿਬੇੜਦੀ ਆ। ਉਹਦੀ ਤਾਂ ਮੁੰਨ ਵੀ ਦਿੱਤੀ ਇਹਨੇ, ਮੈਂ ਕਹਿੰਦਾ ਦੋ ਚਾਰ ਮਿੰਟ ਲੱਗੇ ਆ।
ਪੱਚੀ ਤੀਹ ਮੈਂ ਤਾਂ ਮੁੰਦੀ ਦਿਹਾੜੀ
ਮੁੰਦੀ ਆ ਜੀ, ਥਕਾਵਟ ਨਹੀਂ ਹੈ ਇਹਦੇ ਨਾਲ ਕੋਈ। ਪਹਿਲਾਂ ਮੁੰਦੇ ਹੁੰਦੇ ਤੇ ਉਹ ਨਾਲ ਬਾਈ।
ਥਕਾਵਟ ਨਹੀਂ ਬਾਕੀ। ਹੂੰ।
ਤੇ ਨੰਬਰ ਬਾਈ ਆਏ ਪਚਾਨਵੇਂ ਨੌ ਸੌ ਉਨੱਤੀ ਸਤਾਸੀ ਛੇ ਸੌ ਅਠਾਨਵੇਂ, ਪਚਾਨਵੇਂ ਨੌ ਸੌ ਉਨੱਤੀ ਸਤਾਸੀ ਛੇ ਸੌ ਅਠਾਨਵੇਂ ਬਾਈ ਦਾ ਨਾਮ ਆ। ਤੇ ਬਾਈ ਆਪਾਂ ਖੁਰੀਆਂ ਖਾਰੀਆਂ ਵੀ ਕਰਦੇ?
ਸਿੰਗ ਬਣਾਉਣਾ, ਖੁਰ ਖੁਰ ਵੀ ਕਰਦਾ, ਖੁਰ ਬਣਾਉਣਾ, ਖੁਰ ਬਣਾਉਣਾ ਸਿੰਗਾਂ ਦੇ, ਡੰਗਰਾਂ ਦੇ।
ਸਿੰਗ ਖੁਰੀਆਂ ਹੋ ਗਈਆਂ ਕਿਸੇ ਡ ਹੈ ਜੀ, ਖੁਰ ਹੋ ਗਏ ਬਾਈ, ਸਿੰਗ ਹੋ ਗਏ, ਕੋਈ ਡੰਗਰਾਂ ਦੇ ਬਣਾਉਂਦੇ ਹੁੰਦੇ ਆ, ਮਤਲਬ ਵਧੀਆ ਜਿਹੇ ਲੱਗਦੇ ਆ, ਬਣਾ ਦਿੰਦੇ ਆ। ਜਿਕਣਾ ਇੱਧਰ ਉੱਧਰ ਨੂੰ ਜਾਂਦੇ ਹੁੰਦੇ ਜਿਹੜੇ ਜੀ, ਹਾਂ ਗੜੇ ਬੁੰਨੇ ਉਹ ਹੋ ਗਏ ਜੀ।
ਹੂੰ, ਗੜੇ ਬਣੇ।
ਬਾਈ ਕਿਸੇ ਨੇ ਬਾਈ ਕੋਈ ਸੰਪਰਕ ਕਰਨਾ ਹੋਵੇ ਤਾਂ ਬਾਈ ਨਾਲ ਕਰ ਲਿਓ, ਨੰਬਰ ਆਪਾਂ ਤੁਹਾਨੂੰ ਦਿਖਾਤਾ ਵਿੱਚ। ਤੇ ਆਹ ਬਾਈ ਜ਼ਰੂਰ ਦੱਸਿਓ ਲੁਧਿਆਣੇ ਬਾਈ ਕਿਹੜੀ ਕਿੱਥੇ ਤੇ ਮਿਲੂਗੀ ਇਹ। ਬਾਈ ਪਹਿਲਾਂ ਲਿਆਇਆ ਤਾਂ ਹੋਰ ਪਾਸੇ ਤੇ, ਹੁਣ ਇਹਨੇ ਲੁਧਿਆਣੇ ਤੇ ਲਿਆਉਣੀ ਆ। ਤੇ ਬਾਈ ਕਹਿੰਦਾ ਮੈਂ ਕਿਤੇ ਹੈਰਾਨ ਨਾ ਹੋਈ ਜਾਵਾਂ। ਦੱਸਿਓ ਬਾਈ ਜੇ ਕਿਸੇ ਨੂੰ ਪਤਾ ਹੋਵੇ।
ਵੀ ਸ਼ਾਮ ਤੱਕ ਪਤਾ ਦੱਸ ਦਿਓ।
ਸ਼ਾਮ ਤੱਕ ਬਾਈ ਇਹ ਨੰਬਰ ਪਰ ਜ਼ਿਆਦਾ ਦੱਸ ਦਿਓ, ਇਹ ਨੰਬਰ ਬਾਈ ਦੇ ਫੋਨ ਕਰਕੇ ਦੱਸ ਦਿਓ। ਆ ਹੋ ਗਿਆ ਜੀ, ਕਸ ਹੋ ਗਈ ਹੁਣ ਦੇਖੋ ਚਲਾ ਕੇ ਮੜੀ ਜੀ।
ਠੀਕ ਹੈ।
ਹੁਣ ਤਾਂ ਢਿੱਲੀ ਹੁੰਦੀ।
ਸ਼ਾਇਦ ਦੇਖ।
ਉਹ ਡੀਜ਼ਲ ਦਾ ਲਾਉਣ ਤੇ ਮੱਖੀ ਕਰਕੇ ਜੀ, ਉਹਦੇ ਕਰਕੇ ਆਹ ਦੇਖੋ ਕਿੱਕਣਾ ਹੋ ਗਿਆ।
ਹੂੰ।
ਡੰਗਰ ਵੀ ਡਰਦੇ ਆ ਉਹਦੇ ਨਾਲ ਤਾਂ ਖੜ ਜਾਂਦੇ ਆ, ਉਹ ਖੜਕਾ ਨਹੀਂ ਕਰਦੀ ਹੈਗੀ ਇੰਨਾ, ਇਹ ਖੜਕਾ ਉਹ ਕਰਦੀ ਆ।
ਕੋਈ ਨਾ, ਕੋਈ ਨਾ, ਖੜ ਜਾਣਾ ਨੇ ਕਰਦੀ ਆ। ਹੂੰ।
ਪਲੱਗ ਨੂੰ ਮਾੜਾ ਜਿਹਾ ਦੋਨੋਂ ਕਰ ਦਿਓ, ਕਈ ਵਾਰ ਘੁੰਮ ਜਾਂਦਾ ਡੰਗਰ ਜੀ। ਹੋ ਗਿਆ ਫੇਰ ਢਿੱਲਾ ਜੀ।
ਬੰਦ ਕਰੋ, ਬੰਦ।